ਵੀਰ ਦਾ ਕਹਿਣਾ ਸੀ ਕਿ ਜਦੋਂ ਮੈਂ ਕੀਰਤਨ ਕਰਦਾ ਸੀ ਨਾ, ਮੇਰੀ ਕਿਸੇ ਨੇ ਕਦਰ ਨਹੀਂ ਕੀਤੀ, ਮੈਨੂੰ ਓਏ ਬਾਬੇ ਇੱਦਾਂ ਕਹਿ ਕੇ ਬੁਲਾਉਂਦੇ ਸੀਗੇ। ਹਾਂ ਦਿਹਾੜੀ ਪਾ ਆਇਆ ਫਿਰ ਕੀ ਬਣਿਆ, ਤੁਸੀਂ ਤਾਂ ਬਸ ਘੜੀ ਆ ਕਰਨ ਦਾ ਤੁਹਾਡੀ ਚੰਗੀ ਦਿਹਾੜੀ ਪੈ ਜਾਂਦੀ। ਕਹਿੰਦਾ ਮੇਰਾ ਤਲਾਕ ਹੋ ਗਿਆ ਸਿਰਫ ਕੀਰਤਨ ਕਰਨ ਕਰਕੇ, ਕਿਉਂਕਿ ਮੇਰੀ ਕੋਈ ਰਿਸਪੈਕਟ ਨਹੀਂ ਕਰਦਾ, ਮੈਨੂੰ ਕੋਈ ਬਹੁਤੀ ਕਮਾਈ ਨਹੀਂ ਸੀ।
ਹਜ਼ੂਰ ਕਹਿੰਦੇ ਕਰੋੜਾਂ ਦੇ ਵਿੱਚ ਕੋਈ ਵਿਰਲਾ ਸੇਵਕ ਆ, ਬਾਕੀ ਸਾਰੇ ਵਪਾਰੀ ਨੇ।
ਹੂੰ
ਆਪਾਂ ਸੁਭਾਵਿਕ ਤੌਰ ਤੇ ਸਟੇਜ ਤੇ ਬਹਿ ਕੇ ਵੀ ਸੰਗਤ ਨੂੰ ਕਹੀਦਾ ਵੀ ਸਾਧ ਸੰਗਤ ਜੀ, ਇਹ ਮੇਰਾ ਪੇਸ਼ਾ ਆ, ਮੈਂ ਧਨ ਦੇ ਵਾਸਤੇ ਕਰ ਰਿਹਾ।
ਹੂੰ
ਸਾਨੂੰ ਪਾਤਸ਼ਾਹ ਜੀ ਦੇ ਕੋਲੋਂ ਬਹੁਤੇ ਪਦਾਰਥ ਨਹੀਂ ਮੰਗਣੇ ਚਾਹੀਦੇ, ਵੀ ਹਮੇਸ਼ਾ ਮੰਗ ਨਹੀਂ ਕਰਨੀ ਚਾਹੀਦੀ।
ਹੂੰ
ਹਜ਼ੂਰ ਨੇ ਕਿਹਾ ਕੇਤੇ ਲੈ ਲੈ ਮੁੱਕਰ ਪਾਏ, ਕੇਤੇ ਮੂਰਖ ਖਾਹੀ ਖਾਏ। ਮੂਰਖ ਆ ਜਿਹੜੇ ਰੋਜ਼ ਪਦਾਰਥ ਹੀ ਮੰਗਦੇ ਰਹਿੰਦੇ, ਪਦਾਰਥ ਹੀ ਮੰਗਦੇ ਰਹਿੰਦੇ। ਮੈਂ ਨਹੀਂ ਕਹਿ ਰਿਹਾ, ਬਾਣੀ ਕਹਿ ਰਹੀ ਆ ਵੀ ਮੂਰਖ ਆ ਜਿਹੜੇ ਰੋਜ਼ ਹੀ ਲੈ ਲੈ ਕੇ ਲੈ ਲੈ ਕੇ ਮੁੱਕਰ ਜਾਂਦੇ ਨੇ, ਵੀ ਅੱਗੇ ਫੇਰ ਮੰਗਣ ਆ ਜਾਂਦੇ, ਅਗਲੇ ਦਿਨ ਫੇਰ ਮੰਗਣ ਆ ਜਾਂਦੇ।
ਹੂੰ ਹੂੰ ਪਿੱਛੇ ਜਿਹੇ ਇੱਕ ਵੀਰ ਦੀ ਵੀਡੀਓ ਵਾਇਰਲ ਹੋਈ ਸੀ, ਆਪਾਂ ਨਾਮ ਤਾਂ ਨਹੀਂ ਲਵਾਂਗੇ ਉਹਨਾਂ ਦਾ, ਪਰ ਉਹ ਵੀਰ ਦਾ ਜਿਹੜਾ ਕਿੱਤਾ ਸੀਗਾ, ਮੁੱਖ ਕੰਮ ਸੀਗਾ ਕੀਰਤਨ ਕਰਦੇ ਸੀਗੇ, ਕੀਰਤਨੀਆ ਸਿੰਘ ਸੀ ਗੁਰੂ ਘਰ ਦਾ। ਅਤੇ ਵੀਰ ਦਾ ਕਹਿਣਾ ਸੀ ਕਿ ਜਦੋਂ ਮੈਂ ਕੀਰਤਨ ਕਰਦਾ ਸੀ ਨਾ, ਮੇਰੀ ਕਿਸੇ ਨੇ ਕਦਰ ਨਹੀਂ ਕੀਤੀ, ਮੈਨੂੰ ਓਏ ਬਾਬੇ ਇੱਦਾਂ ਕਹਿ ਕੇ ਬੁਲਾਉਂਦੇ ਸੀਗੇ, ਠੀਕ ਆ, ਹਾਂ ਦਿਹਾੜੀ ਪਾ ਆਇਆ ਫਿਰ ਕੀ ਬਣਿਆ, ਤੁਸੀਂ ਤਾਂ ਬਸ ਘੜੀ ਆ ਕਰਨ ਦਾ ਤੁਹਾਡੀ ਚੰਗੀ ਦਿਹਾੜੀ ਪੈ ਜਾਂਦੀ, ਠੀਕ ਆ। ਕਹਿੰਦਾ ਮੇਰਾ ਤਲਾਕ ਹੋ ਗਿਆ ਸਿਰਫ ਕੀਰਤਨ ਕਰਨ ਕਰਕੇ, ਕਿਉਂਕਿ ਮੇਰੀ ਕੋਈ ਰਿਸਪੈਕਟ ਨਹੀਂ ਕਰਦਾ, ਮੈਨੂੰ ਕੋਈ ਬਹੁਤੀ ਕਮਾਈ ਨਹੀਂ ਸੀ, ਠੀਕ ਆ। ਪਰ ਜਦੋਂ ਦਾ ਮੈਂ ਕੀਰਤਨ ਛੱਡ ਕੇ ਇੰਸਟਾਗ੍ਰਾਮ ਉੱਪਰ, ਸੋਸ਼ਲ ਮੀਡੀਆ ਉੱਪਰ ਜੱਬਲੀਆਂ ਮਾਰਨ ਡਹਿ ਪਿਆ, ਕਹਿੰਦਾ ਲੋਕ ਮੇਰੀ ਕਦਰ ਕਰਦੇ ਆ, ਮੇਰੇ ਨਾਲ ਫੋਟੋਆਂ ਖਿਚਾਉਂਦੇ ਆ ਕੇ, ਠੀਕ ਆ, ਮੈਨੂੰ ਪੈਸੇ ਦਿੰਦੇ ਨੇ। ਕਹਿੰਦਾ ਮੈਂ ਪਹਿਲਾਂ ਕਿਸੇ ਗੱਡੀ ਦਾ ਸ਼ੀਸ਼ਾ ਤੋੜਿਆ, ਉਹਦੇ ਬਦਲੇ ਬੰਦੇ ਨੇ ਮੈਨੂੰ ਵੀਹ ਹਜ਼ਾਰ ਰੁਪਇਆ ਦਿੱਤਾ ਕਿ ਤੂੰ ਮੇਰੀ ਗੱਡੀ ਦਾ ਸ਼ੀਸ਼ਾ ਤੋੜ। ਮਤਲਬ ਇਹ ਕੰਮ ਆ। ਅਤੇ ਕਹਿੰਦਾ ਮੈਨੂੰ ਕੀ ਲੋੜ ਕੀਰਤਨ ਕਰਨ ਦੀ, ਮੇਰਾ ਤਲਾਕ ਹੋ ਗਿਆ, ਮੇਰਾ ਘਰ ਨਹੀਂ ਬਣ ਸਕਿਆ ਕੀਰਤਨ ਕਰਨ ਦਾ ਕਰਕੇ, ਹੁਣ ਜਦੋਂ ਮੈਂ ਜੱਬਲੀਆਂ ਮਾਰਦਾ ਮੈਨੂੰ ਪੈਸਾ ਹੀ ਪੈਸਾ, ਮੇਰਾ ਨਾਮ ਹੋ ਗਿਆ, ਮੈਂ ਸੈਲੀਬ੍ਰਿਟੀ ਬਣ ਗਿਆ। ਮਤਲਬ ਮੈਂ ਸੋਚਦਾ ਕਿ ਕੀ ਅਵਸਥਾ ਅੱਜ ਗੁਰੂ ਘਰ ਦੇ ਕੀਰਤਨੀਆਂ ਦੀ ਜਾਂ ਵੀਰ ਦੀ ਕੀ ਮਾਨਸਿਕਤਾ ਕਿ ਉਹਨੇ ਇਹ ਰਾਹ ਚੁਣ ਲਿਆ ਗੁਰੂ ਦੇ ਕੀਰਤਨ ਨੂੰ ਛੱਡ ਕੇ।
ਦੇਖੋ, ਮਾਨਸਿਕਤਾ ਬਣਨ ਦੇ ਵਿੱਚ ਨਾ ਦੋਵੇਂ ਪਾਸਿਆਂ ਦਾ ਬਿਲਕੁਲ ਪੂਰਾ ਜਿਹੜਾ ਸਹਿਯੋਗ ਹੁੰਦਾ ਆ। ਆਪਾਂ ਕੇਵਲ ਇੱਕ ਪਾਸੇ ਨੂੰ ਨਹੀਂ ਕਹਿ ਸਕਦੇ ਕਿ ਉਹੀ ਪਾਸਾ ਜਾਂ ਉਹਦੀ ਮਾਨਸਿਕਤਾ ਗਲਤ ਹੋਵੇਗੀ।
ਹੂੰ
ਆਪਾਂ ਵਿਚਾਰ ਇਹ ਕਰ ਸਕਦੇ ਹਾਂ, ਜਿਵੇਂ ਸਤਿਗੁਰਾਂ ਨੇ ਬਚਨ ਕੀਤਾ, ਕੋਟ ਮਧੇ ਕੋ ਬਿਰਲਾ ਸੇਵਕ ਹੋਰ ਸਗਲੇ ਵਿਵਹਾਰੀ।
ਹੂੰ
ਹਜ਼ੂਰ ਕਹਿੰਦੇ ਕਰੋੜਾਂ ਦੇ ਵਿੱਚ ਕੋਈ ਵਿਰਲਾ ਸੇਵਕ ਆ, ਬਾਕੀ ਸਾਰੇ ਵਪਾਰੀ ਨੇ।
ਹੂੰ
ਤੇ ਇਸ ਗੱਲ ਤੋਂ ਆਪਾਂ ਮੁਨਕਰ ਨਹੀਂ ਹੋ ਸਕਦੇ। ਹੁਣ ਅਸੀਂ ਕਥਾ ਵਿਚਾਰ ਕਰਦੇ ਹਾਂ, ਆਪਾਂ ਸੁਭਾਵਿਕ ਤੌਰ ਤੇ ਸਟੇਜ ਤੇ ਬਹਿ ਕੇ ਵੀ ਸੰਗਤ ਨੂੰ ਕਹੀਦਾ ਵੀ ਸਾਧ ਸੰਗਤ ਜੀ, ਇਹ ਮੇਰਾ ਪੇਸ਼ਾ ਆ, ਮੈਂ ਧਨ ਦੇ ਵਾਸਤੇ ਕਰ ਰਿਹਾ, ਮੈਂ ਇਸ ਕਰਕੇ ਕਰ ਰਿਹਾ ਵੀ ਆਪ ਜੀ maya ਦਓਗੇ ਤੇ ਉਸ maya ਦੇ ਨਾਲ ਸਾਡੇ ਘਰ ਪਰਿਵਾਰ ਦਾ ਗੁਜ਼ਾਰਾ ਸੋਹਣਾ ਹੋਵੇਗਾ, ਅਸੀਂ ਵੀ ਉੱਥੇ ਹੀ ਖੜ੍ਹੇ ਹਾਂ।
ਹੂੰ ਹੂੰ ਹੂੰ। ਹੂੰ।
ਪਰ ਫਰਕ ਇਹ ਪੈਂਦਾ ਹੁੰਦਾ ਕਿ ਜਿਹੜੀ ਇੱਕ ਬਿਰਤੀ ਆ ਉਹ ਦੂਜੀ ਬਿਰਤੀ 'ਤੇ ਹਾਵੀ ਨਾ ਹੋ ਜਾਵੇ।
ਬਿਲਕੁਲ ਬਿਲਕੁਲ।
ਹੁਣ ਸਾਡੇ ਅੰਦਰ ਜਿਹੜੇ ਵਿਕਾਰ ਨੇ ਉਹ ਵੀ ਸਾਡੇ ਸਰੀਰ ਦੇ ਲਈ ਜ਼ਰੂਰੀ ਨੇ।
ਹੂੰ। ਹਾਂਜੀ।
ਜੇ ਮੇਰੇ ਅੰਦਰ ਲੋਭ ਨਹੀਂ, ਲੋਭ ਨਿਰਮਲ ਹੱਦ ਤੱਕ ਨਹੀਂ, ਨਿਰਮਲ ਅਵਸਥਾ ਵੀ ਹੈ ਲੋਭ ਦੀ ਇੱਕ, ਉਹ ਹੈ ਵੀ ਮੈਂ ਜੇ ਚਾਰ ਕਿਤਾਬਾਂ ਪੜ੍ਹੀਆਂ ਨੇ, ਜੇ ਮੈਂ ਚਾਰ ਗ੍ਰੰਥ ਪੜ੍ਹੇ ਨੇ, ਅਤੇ ਮੇਰੇ ਚਿੱਤ ਵਿੱਚ ਜੇ ਇਹ ਨਹੀਂ ਹੋਵੇਗਾ ਕਿ ਮੈਂ ਹੋਰ ਸੰਥਿਆ ਲਵਾਂ, ਮੈਂ ਹੋਰ ਪੜ੍ਹਾਂ, ਅਤੇ ਮੈਂ ਪੜ੍ਹ ਨਹੀਂ ਸਕਦਾ, ਅੱਗੇ ਨਹੀਂ ਵੱਧ ਸਕਦਾ।
ਹੂੰ। ਹੂੰ। ਹੂੰ।
ਤੋ ਇਸ ਕਰਕੇ ਜਿਵੇਂ ਵਿਕਾਰ ਨੇ ਅਤੇ ਸਦਗੁਣ ਨੇ, ਦੋਵੇਂ ਸਾਡੇ ਸਰੀਰ ਦੇ ਅੰਦਰ ਹੀ ਨੇ।
ਜੀ।
ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅਤੇ ਪੰਜ ਸਦਗੁਣ ਵੀ ਇਸ ਸਰੀਰ ਦੇ ਅੰਦਰ ਹੀ ਵਸਦੇ ਆ।
ਹੂੰ।
ਫਰਕ ਇਹ ਹੁੰਦਾ ਕਿ ਕਿਹੜੀ ਬਿਰਤੀ ਕਿਹਦੇ 'ਤੇ ਹਾਵੀ ਆ। ਹੁਣ ਆਪਾਂ ਸੰਸਾਰਕ ਹਾਂ, ਸਾਰੇ ਦੇ ਸਾਰੇ ਸੰਸਾਰ ਦੇ ਵਿੱਚ ਪੈਦਾ ਹੋਏ ਹਾਂ, ਸੰਸਾਰ ਦੀ ਬਿਰਤੀ ਦਾ ਸਾਡੇ 'ਤੇ ਪ੍ਰਭਾਵ ਵੀ ਪੈਂਦਾ।
ਹੂੰ।
ਸਤਿਗੁਰਾਂ ਨੇ ਕਿਹਾ ਕਿ ਤੇਰੇ ਆਲੇ ਦੁਆਲੇ ਬਾਣੀ ਦਾ ਕਵਚ ਹੋਵੇ, ਉਸ ਕਵਚ ਦੇ ਨਾਲ ਕਦੇ ਵੀ ਤੇਰੀ ਮਾਨਸਿਕਤਾ ਜਿਹੜੀ ਉਹ ਬਹੁਤੀ ਸੰਸਾਰ ਵੱਲ ਨਾ ਡਿੱਗ ਜਾਵੇ।
ਹੂੰ। ਹੂੰ।
ਸੰਸਾਰਕ ਜੀਵਨ ਤਾਂ ਬਤੀਤ ਕਰੇ, ਪਰ ਬਹੁਤੀ ਸੰਸਾਰ ਵੱਲ ਨਾ ਮਾਨਸਿਕਤਾ ਡਿੱਗ ਜਾਵੇ।
ਹਾਂਜੀ।
ਹੁਣ ਅੱਜ ਸੰਸਾਰ ਐਸਾ ਜਿਹਨੂੰ ਪਾਤਸ਼ਾਹ ਕਹਿੰਦੇ ਕੋਟ ਮਧੇ ਕੋ ਬਿਰਲਾ ਸੇਵਕ, ਕਰੋੜਾਂ ਦੇ ਵਿੱਚੋਂ ਕੋਈ ਵਿਰਲਾ ਸੇਵਕ ਹੈ, ਹੋਰ ਸਗਲੇ ਵਿਵਹਾਰੀ, ਬਾਕੀ ਸਾਰੇ ਵਪਾਰੀ ਬੁੱਧੀ ਦੇ ਨੇ। ਵੀ ਬਾਕੀ ਸਾਰਿਆਂ ਤੇ ਆਪਾਂ ਕਹੀਏ ਕਿ ਭਾਵੇਂ ਧਾਰਮਿਕ ਕਾਰਜ ਕਰ ਰਹੇ ਨੇ, ਪਰ ਉਹਨਾਂ ਤੇ maya ਵਾਲੀ ਬਿਰਤੀ ਜ਼ਿਆਦਾ ਪ੍ਰਭਾਵੀ ਹੋ ਗਈ ਆ।
ਹੂੰ।
maya ਦੀ ਜਿਹੜੀ ਇੱਕ ਚਾਅ ਹੋਣੀ, ਇੱਛਾ ਹੋਣੀ, ਇਹ ਚੰਗੀ ਗੱਲ ਆ ਵੀ ਚਲੋ ਸਾਰਿਆਂ 'ਚ ਹੋਏਗੀ ਤਾਂ ਹੀ ਬੰਦਾ ਮਿਹਨਤ ਕਰੇਗਾ, ਜੇ maya ਕਮਾਉਣ ਦੀ ਇੱਛਾ ਹੋਏਗੀ।
ਹੂੰ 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 ਹੂੰ।
ਪਰ maya ਕਮਾਉਣ ਦੀ ਇੱਛਾ ਜਿੱਦ ਬਣ ਜਾਣੀ, ਉਹ ਫਿਰ ਲੋਕਾਂ ਨੂੰ ਤੰਗ ਕਰੇਗਾ, ਜਾਂ ਉਹ ਮਰਿਆਦਾ ਤੋਂ ਡਿੱਗ ਜਾਊਗਾ, ਜਾਂ ਉਹ ਇਖਲਾਕ ਤੋਂ ਡਿੱਗ ਜਾਊਗਾ। ਦੂਜੇ ਪਾਸੇ ਹੁਣ ਆਪਾਂ ਨੂੰ ਇਹ ਵੀ ਗੱਲ ਕਰਨੀ ਪੈਣੀ ਆ ਕਿ ਬਾਣੀ ਕਹਿੰਦੀ ਆ, ਦੇਖੋ ਮੈਂ ਕਈ ਵਾਰੀ ਨਾ ਉਹ ਵੀਰ ਵੱਲ ਵੇਖ ਕੇ ਇਹ ਵੀ ਵਿਚਾਰ ਚਿੱਤ ਦੇ ਵਿੱਚ ਲਿਆਉਣਾ ਹੁੰਦਾ ਕਿ ਦੇਖੋ ਉਹ ਕਦੇ ਕੀਰਤਨ ਕਰਦੇ ਆ, ਉਹਨਾਂ ਇਸ ਸ਼ਬਦ ਦਾ ਵੀ ਤਾਂ ਕੀਰਤਨ ਕੀਤਾ ਹੋਊਗਾ ਜਿਹਨੂੰ ਪਾਤਸ਼ਾਹ ਕਹਿੰਦੇ ਆ, ਜੇ ਸੁੱਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੈ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ ਦੁੱਖ ਵਿੱਚ ਸੁਖ ਮਨਾਈ।
ਦੁੱਖ ਵੀ ਤੁਝੈ ਇਰਾਦੇ, ਹਾਂ। ਹੂੰ।
ਉਥੇ ਹਜ਼ੂਰ ਨੇ ਕਿਹਾ ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ।
ਹੂੰ।
ਖੇਡ ਤਾਂ ਸਾਰੀ ਭਰੋਸੇ ਦੀ ਆ ਨਾ, ਵੀ ਇੱਥੋਂ ਤੱਕ ਹਜ਼ੂਰ ਨੇ ਕਹਿ ਦਿੱਤਾ ਤਨ ਮਨ ਕਾਟ, ਮੈਂ ਤੇਰੇ ਦਰ ਦਾ ਇੰਨਾ ਕੁ ਗਹਿਰਾ ਸੇਵਕ ਹੋ ਜਾਵਾਂ, ਇੰਨਾ ਕੁ ਪ੍ਰੇਮ ਵਾਲਾ ਸੇਵਕ ਹੋ ਜਾਵਾਂ ਕਿ ਜੇ ਤੂੰ ਮੈਨੂੰ ਸੁੱਖ ਦੇਵੇਂ ਤਾਂ ਵੀ ਤੇਰੀ ਸੋਭਾ ਆ, ਜੇ ਤੂੰ ਮੈਨੂੰ ਦੁੱਖ ਦੇਵੇਂ ਤਾਂ ਵੀ ਤੇਰੀ ਸੋਭਾ ਆ, ਜੇ ਤੂੰ ਮੈਨੂੰ ਭੁੱਖਾ ਰੱਖੇ ਤਾਂ ਵੀ ਤੇਰੀ ਸੋਭਾ ਆ, ਜੇ ਤੂੰ ਮੈਨੂੰ ਰਜਾ ਕੇ ਰੱਖੇ ਤਾਂ ਵੀ ਤੇਰੀ ਸੋਭਾ ਆ।
ਬਿਲਕੁਲ ਜੀ, ਬਿਲਕੁਲ। ਹੂੰ। ਹੂੰ। ਬਿਲਕੁਲ।
ਹੁਣ ਜੇ ਇੱਕ ਵਿਦਿਆਰਥੀ ਸਕੂਲ ਦੇ ਵਿੱਚ ਪੜ੍ਹਦਾ, ਜਦੋਂ ਵਿਦਿਆਰਥੀ ਪੜ੍ਹ ਰਿਹਾ, ਜਦੋਂ ਵਿਦਿਆਰਥੀ ਫੇਲ ਹੋਏਗਾ ਤੇ ਉਹ ਨਾਮ ਕਿਹਦਾ ਲੱਗੇਗਾ?
ਹੂੰ। ਹੂੰ। ਹੂੰ।
ਅਧਿਆਪਕ ਦਾ।
ਅਧਿਆਪਕ ਦਾ।
ਪੁੱਛਣਾ ਕਿਹਨੂੰ ਆ? ਅਧਿਆਪਕ ਨੂੰ।
ਅਧਿਆਪਕ ਨੂੰ, ਹੂੰ।
ਜੇ ਮੈਂ ਗੁਰੂ ਦਾ ਸਿੱਖ ਬਣ ਗਿਆ, ਇਹਦਾ ਮਤਲਬ ਜੇ ਮੈਂ ਭੁੱਖਾ ਹੋਵਾਂਗਾ ਤੇ ਮੈਂ ਭਰੋਸਾ ਰੱਖਾਂ ਵੀ ਇਹਦੇ 'ਚ ਮੇਰੀ ਤੌਹੀਨ ਨਹੀਂ ਜੇ ਮੈਂ ਭੁੱਖਾ ਹੋਵਾਂਗਾ।
ਹੂੰ।
ਇਹਦੇ 'ਚ ਤਾਂ ਮੇਰੇ ਗੁਰੂ ਦੀ ਤੌਹੀਨ ਆ, ਤੇ ਫਿਰ ਮੈਨੂੰ ਗੁਰੂ ਭੁੱਖਾ ਰੱਖੇਗਾ ਹੀ ਕਿਉਂ?
ਮੇਰਾ ਕੀ ਜਾਣਾ ਧੱਕੇ ਪੈਣੇ ਤੇਰੇ ਨਾਮ ਨੂੰ।
ਸਗੋਂ ਇੱਥੋਂ ਤੱਕ ਪਾਤਸ਼ਾਹ ਨੇ ਦੇਖੋ ਬਚਨ ਕੀਤੇ, ਬਾਣੀ ਦੇ ਵਿੱਚ ਬਚਨ ਕੀਤੇ ਆ। ਮੈਂ ਬੇਨਤੀ ਕਰਾਂ, ਕਈ ਵਾਰੀ ਆਪਾਂ ਗੱਲ ਕਰਦੇ ਹੁੰਨੇ ਆ, ਮੈਂ ਵੀ ਇਹ ਵਿਚਾਰਧਾਰਾ ਰੱਖਦਾ ਕਿ ਸਾਨੂੰ ਪਾਤਸ਼ਾਹ ਜੀ ਦੇ ਕੋਲੋਂ ਬਹੁਤੇ ਪਦਾਰਥ ਨਹੀਂ ਮੰਗਣੇ ਚਾਹੀਦੇ, ਵੀ ਹਮੇਸ਼ਾ ਮੰਗ ਨਹੀਂ ਕਰਨੀ ਚਾਹੀਦੀ।
ਹੂੰ
ਹਜ਼ੂਰ ਨੇ ਕਿਹਾ ਕੇਤੇ ਲੈ ਲੈ ਮੁੱਕਰ ਪਾਏ, ਕੇਤੇ ਮੂਰਖ ਖਾਹੀ ਖਾਏ। ਮੂਰਖ ਆ ਜਿਹੜੇ ਰੋਜ਼ ਪਦਾਰਥ ਹੀ ਮੰਗਦੇ ਰਹਿੰਦੇ, ਪਦਾਰਥ ਹੀ ਮੰਗਦੇ ਰਹਿੰਦੇ। ਮੈਂ ਨਹੀਂ ਕਹਿ ਰਿਹਾ, ਬਾਣੀ ਕਹਿ ਰਹੀ ਆ ਵੀ ਮੂਰਖ ਆ ਜਿਹੜੇ ਰੋਜ਼ ਹੀ ਲੈ ਲੈ ਕੇ ਲੈ ਲੈ ਕੇ ਮੁੱਕਰ ਜਾਂਦੇ ਨੇ, ਵੀ ਅੱਗੇ ਫੇਰ ਮੰਗਣ ਆ ਜਾਂਦੇ, ਅਗਲੇ ਦਿਨ ਫੇਰ ਮੰਗਣ ਆ ਜਾਂਦੇ।
ਹੂੰ ਹੂੰ
ਬਹੁਤੇ ਪਦਾਰਥ ਨਹੀਂ ਮੰਗਣੇ ਚਾਹੀਦੇ। ਪਰ ਬਾਣੀ ਨੇ ਨਾਲ ਇਹ ਵੀ ਕਿਹਾ ਵੀ ਜੇ ਤੈਨੂੰ ਲੋੜ ਆ ਤੇ ਜੇ ਦੂਜੇ ਪਾਸੋਂ ਮੰਗੀਏ ਤਾਂ ਲਾਜ ਮਰਾਈਏ। ਜੇ ਕਿਸੇ ਹੋਰ ਕੋਲੋਂ ਮੰਗੇਗਾ ਤੇ ਲੱਜ ਸ਼ਰਮ ਨਾਲ ਮਰ ਜਾਣਾ ਚਾਹੀਦਾ।
ਹੂੰ ਸ਼ਰਨਮ ਹਾਂ।
ਜੇ ਮੰਗਣਾ ਹੀ ਹੈ ਤੇ ਫਿਰ ਗੁਰੂ ਕੋਲੋਂ ਹੀ ਮੰਗ। ਜੇ ਭੁੱਖ ਹੈ ਅੰਦਰ, ਜੇ ਪਦਾਰਥ ਚਾਹੀਦੇ ਨੇ, ਜੇ ਕੁਝ ਚਾਹੀਦਾ ਤੇ ਮੰਗ ਵੀ ਗੁਰੂ ਕੋਲੋਂ ਹੀ। ਠੀਕ ਆ, ਤੇਰੀ ਰੋਜ਼ ਇੱਕੋ ਹੀ ਮੰਗ ਨਾ ਹੋਵੇ, ਰੋਜ਼ ਪਦਾਰਥ ਹੀ ਨਾ ਮੰਗੀ ਜਾ, ਪਰ ਜੇ ਲੋੜ ਹੈ, ਜੇ ਬਹੁਤਾ ਹੀ ਜੀਵਨ ਔਖਾ ਲੰਘ ਰਿਹਾ ਤੇ ਮੰਗਣਾ ਵੀ ਤੇ ਗੁਰੂ ਦੇ ਕੋਲੋਂ ਹੀ ਆ। ਤੇ ਮੰਗ ਵੀ ਬਾਣੀ 'ਚ ਲਿਖੀ ਆ। ਭਗਤ ਸਾਹਿਬਾਨਾਂ ਨੇ ਇੱਥੋਂ ਤੱਕ ਕਿਹਾ, ਇਹ ਮਾਲਾ ਆਪਣੀ ਲੀਜੈ, ਹਉ ਮੰਗੋ ਸੰਤ ਨਰੇਨਾ, ਮੈਂ ਨਾਹੀ ਕਿਸੀ ਕਾ ਦੇਣਾ।
ਹੂੰ
ਇੱਥੋਂ ਤੱਕ ਭਗਤ ਸਾਹਿਬਾਨਾਂ ਨੇ ਕਿਹਾ, ਭੂਖੇ ਭਗਤ ਨਾ ਕੀਜੈ, ਇਹ ਮਾਲਾ ਆਪਣੀ ਲੀਜੈ। ਭੁੱਖਿਆਂ ਮੇਰੇ ਤੋਂ ਭਗਤੀ ਨਹੀਂ ਹੋਣੀ, ਆ ਮਾਲਾ ਲੈ ਲਾ ਆਪਣੀ।
ਹਾਂ, ਹੁਣ ਧੰਨੇ ਭਗਤ ਦਾ ਜੀਵਨ ਆਪਾਂ ਵੀ ਕਹਿੰਦੇ ਨਾ, ਅੱਗੋਂ ਭੈਸ ਮੰਗੂ ਵੇਰੀ ਇੱਕ ਸਾਜਨ ਤੋਂ।
ਬਿਲਕੁਲ ਉਹਨਾਂ ਨੇ ਮੰਗ ਲਿਆ ਸਾਰਾ ਕੁਛ, ਪਰ ਜੋ ਜੋ ਲੋੜ ਆ, ਇੱਛਾ ਨਹੀਂ, ਇੱਛਾ ਨਹੀਂ।
ਹਾਂ। ਹੂੰ
ਮੈਂ ਅੱਗੇ ਵੀ ਇਹ ਗੱਲ ਸਾਂਝੀ ਕਰਦਾ ਹੁੰਦਾ ਕਥਾ ਵਿਚਾਰ ਦੇ ਵਿੱਚ। ਦੇਖੋ ਬਾਣੀ ਦੇ ਵਿੱਚ ਵੱਖ-ਵੱਖ ਥਾਵਾਂ ਤੇ ਲਿਖਿਆ ਵੀ ਕਾਹੇ ਰੇ ਮਨ ਚਿਤਵੈ ਉਦਮ ਜਾਂ ਆਹਰ ਹਰ ਜੀਉ ਪਰਿਆ, ਸੈਲ ਪੱਥਰ ਮੈਂ ਜੰਤ ਪਾਏ ਤਾ ਕਾ ਰਿਜ਼ਕ ਆਗੇ ਕਰ ਧਰਿਆ।
ਜੰਤ ਪਾਏ ਤਾਂ ਕਰੇ ਜਕਾ ਕੇ ਤਰ ਕਰਿਆ। ਹਾਂ।
ਮੈਂ ਇੱਥੇ ਇੱਕ ਵਿਚਾਰ ਦਿੰਦਾ ਹੁੰਦਾ ਕਿ ਦੇਖੋ ਪਾਤਸ਼ਾਹ ਨੇ ਕਿਹਾ ਤੁਹਾਡੇ ਸਾਰਿਆਂ ਦੇ ਆਹਰ ਦਾ ਫਿਕਰ ਜਿਹੜਾ, ਚਿੰਤਾ ਹੈ ਜਿਹੜੀ, ਉਹ ਖਸਮ ਨੂੰ ਆ, ਅਕਾਲ ਪੁਰਖ ਜੀ ਨੂੰ ਆ, ਪਰ ਉਹਨੇ ਸਾਰਿਆਂ ਦੇ ਲੇਖੇ ਦੇ ਵਿੱਚ ਰੋਟੀ ਲਿਖੀ ਆ, ਬਰਗਰ ਪੀਜ਼ੇ ਨਹੀਂ ਲਿਖੇ।
ਹੂੰ
ਜੇ ਬਰਗਰ ਪੀਜ਼ੇ ਖਾਣੇ ਆ ਫਿਰ ਮੈਨੂੰ ਲੋਕਾਂ ਨੂੰ ਲੁੱਟਣਾ ਪੈਣਾ ਆ, ਫਿਰ ਮੈਨੂੰ ਆਹ ਸਾਰਾ ਕੁਛ ਕਰਨਾ ਪੈਣਾ, ਆਹ ਫਜ਼ੂਲ ਦੀਆਂ ਰੀਲਾਂ ਪਾਉਣੀਆਂ ਪੈਣੀਆਂ, ਹਾਸੇ ਠੱਠੇ ਕਰਨੇ ਪੈਣੇ ਆ।
ਹੂੰ
ਜੇ ਰੋਟੀ ਚੱਲ ਰਹੀ ਆ, ਇਹਦੇ ਨਾਲੋਂ ਸੋਹਣਾ ਹੋਰ ਕੀ ਹੋ ਸਕਦਾ?
ਹੂੰ
ਕਿਉਂ? ਕਿਉਂਕਿ ਜੇ ਬਹੁਤੇ ਪਦਾਰਥ ਫੈਲਾਵਾਂਗੇ, ਬਾਣੀ ਨੇ ਇਹ ਗੱਲ ਕਦੇ ਮਨਜ਼ੂਰ ਹੀ ਨਹੀਂ ਕੀਤੀ। ਹਜ਼ੂਰ ਤਾਂ ਕਹਿੰਦੇ ਆ ਛਾੜ ਵਡਾਣੀ ਤਾਤ ਮੂੜੇ, ਈਹਾ ਬਸਨਾ ਰਾਤ ਮੂੜੇ। ਜੇ ਸਹਿਜ ਸੁਭਾਅ ਧਨ ਮਿਲ ਰਿਹਾ, ਮੈਂ ਇਹ ਨਹੀਂ ਕਹਿੰਦਾ ਵੀ ਸਿੱਖ ਇੱਦਾਂ ਦਾ ਹੋਵੇ ਵੀ ਉਹ ਗਰੀਬ ਹੋਵੇ, ਨਹੀਂ ਭਾਈ, ਸਿੱਖ ਵੀ ਚੜ੍ਹਦੀ ਕਲਾ 'ਚ ਹੋਵੇ, ਪਰ ਇਹ ਨਹੀਂ ਵੀ ਉਹਦੇ ਮਨ ਦੀ ਇੱਛਾ ਹੋਵੇ ਵੀ ਮੈਂ ਰੇਂਜ ਰੋਵਰ 'ਚ ਘੁੰਮਾਂ।
ਹੂੰ
ਉਹ ਬਾਣੀ ਕਿਹੜੇ ਵੇਲੇ ਪੜੂਗਾ ਜੇ ਉਹ ਸਾਰਾ ਦਿਨ ਇਹੋ ਹੀ ਸੋਚ ਰਿਹਾ ਮੈਂ ਰੇਂਜ ਰੋਵਰ 'ਚ ਘੁੰਮਾਂ?
ਹੂੰ
ਜੇ ਹੁਣ ਉਹਨੇ ਰੇਂਜ ਰੋਵਰ ਲੈਣੀ ਆ ਤਾਂ ਉਹਨੂੰ ਲੁੱਟ ਮਾਰ ਕਰਨੀ ਪੈਣੀ ਆ, ਉਹਨੇ ਤਰਲੋ ਮੱਛੀ ਹੋਣਾ ਪੈਣਾ, ਉਹਨੂੰ ਲੋਕਾਂ ਕੋਲੋਂ ਕਰਜ਼ੇ ਲੈਣੇ ਪੈਣੇ ਆ। ਉਹ ਉਹ ਵਿਚਾਰ ਜਿਹੜੀ ਉਹ ਸੋਚਣੀ ਚਾਹੀਦੀ ਨਾ।
ਮੈਂ ਤੇ ਹਾਂ ਹੋਈ ਨਾ, ਮੈਂ ਤਾਂ ਕਹਿੰਦਾ ਨਿਸਵਾਰਥ ਹੋ ਕੇ ਬੰਦਾ ਰੱਬ ਵੱਲ ਹੋਵੇ ਤਾਂ ਰੱਬ ਵੈਸੇ ਸਭ ਕੁਝ ਦੇ ਦਿੰਦਾ, ਮੰਗਣ ਦੀ ਲੋੜ ਹੀ ਨਹੀਂ ਪੈਂਦੀ।
ਬਖਸ਼ ਦਿੰਦਾ ਸਾਰਾ ਕੁਝ, ਪਾਤਸ਼ਾਹੀਆਂ ਬਖਸ਼ ਦਿੰਦਾ। ਦੇਖੋ ਬਾਣੀ 'ਚ ਲਿਖਿਆ ਹੋਇਆ, ਕਦੇ ਉਹਨਾਂ ਇਹ ਵੀ ਸ਼ਬਦ ਦਾ ਤਾਂ ਕੀਰਤਨ ਕੀਤਾ ਹੋਵੇਗਾ ਜਾਂ ਨਿਤਨੇਮ ਵਿੱਚ ਅੱਜ ਵੀ ਪੜ੍ਹਦੇ ਹੋਣਗੇ ਵੀ ਹਜ਼ੂਰ ਨੇ ਕਿਹਾ ਜਿਸ ਨੂੰ ਬਖਸ਼ਿਆ ਸਿਫਤ ਸਾਲਾਹ, ਨਾਨਕ ਪਾਤਸ਼ਾਹ ਹੀ ਪਾਤਸ਼ਾਹ।
ਹਾਂ। ਹੂੰ। ਪਾਤਸ਼ਾਹ।
ਆਪਾਂ ਤੇ ਉਹਨਾਂ ਦੀਆਂ ਗੱਲਾਂ ਕਰਦੇ। ਦੇਖੋ ਨਵਾਬ ਕਪੂਰ ਸਿੰਘ ਵਰਗੇ ਜਿਹੜੇ ਘੋੜਿਆਂ ਦੀਆਂ ਲਿੱਦ ਚੁੱਕਦੇ ਨੇ ਤੇ ਉਹਨਾਂ ਦੇ ਮੂਹਰੇ ਨਵਾਬੀ ਦੀ ਪੇਸ਼ਕਸ਼ ਕੀਤੀ ਜਾਂਦੀ ਆ, ਤੇ ਉਹ ਕਹਿੰਦੇ ਆ ਮੈਂ ਨਵਾਬੀ ਲਵਾਂਗਾ ਜ਼ਰੂਰ, ਪਰ ਮੈਂ ਆਹ ਨਵਾਬਾਂ ਵਾਲੇ ਵਸਤਰ ਨਹੀਂ ਧਾਰਨ ਕਰਾਂਗਾ।
ਲੱਦ ਚੁੱਕਦੇ ਸੀ, ਹਾਂਜੀ।
ਮੇਰਾ ਸਾਰਾ ਜਿਹੜਾ ਪੰਥ ਆ ਉਹ ਸਾਰਾ ਪੰਥ ਇਸੇ ਲਿਬਾਸ ਦੇ ਵਿੱਚ, ਇਸੇ ਨੀਲੇ ਬਾਣੇ 'ਚ ਹੀ ਫਿਰਦਾ ਆ, ਤੇ ਮੈਂ ਆਹ ਸ਼ਾਹੀ ਪੁਸ਼ਾਕ ਕਿਉਂ ਧਾਰਨ ਕਰਾਂ?
ਹੂੰ। ਹੂੰ। ਹੂੰ।
ਦੂਜੀ ਗੱਲ ਵੀ ਜੇ ਨਵਾਬੀ ਮੈਨੂੰ ਦੇਣੀ ਜੇ ਤੇ ਨਵਾਬੀ ਪੰਜਾਂ ਸਿੰਘਾਂ ਦੇ ਪੈਰਾਂ ਨੂੰ ਛੁਹਾ ਕੇ, ਚਰਨਾਂ ਨੂੰ ਛੁਹਾ ਕੇ ਮੈਨੂੰ ਦਿਓ। ਤੀਜੀ ਗੱਲ ਵੀ ਮੇਰੇ ਕੋਲੋਂ ਘੋੜਿਆਂ ਦੀ ਲਿੱਦ ਚੁੱਕਣ ਦੀ ਤੇ ਸੰਗਤ ਦੇ ਜੂਠੇ ਭਾਂਡੇ ਮਾਂਜਣ ਦੀ ਸੇਵਾ ਨਾ ਖੋਹਿਓ, ਫਿਰ ਮੈਂ ਨਵਾਬੀ ਲਵਾਂਗਾ।
ਹੂੰ।
ਐਸੇ ਵੀ ਨੇ।